ਦੋਸਤੋ, ਅੱਜ ਦੇ ਟਾਈਮ ਦੇ ਵਿੱਚ ਤੁਹਾਨੂੰ ਕਿੱਦਾਂ ਦੇ ਲੋਕ ਜਿਹੜੇ ਉਹ ਨਹੀਂ ਮਿਲਣਗੇ। ਤੁਹਾਨੂੰ ਅੱਜ ਦੀ ਡੇਟ ਵਿੱਚ ਉਹ ਇਨਸਾਨ ਨਹੀਂ ਮਿਲਣਗੇ ਜਿਹੜੇ ਖੁਦ ਬਿਮਾਰ ਹੁੰਦੇ ਹੋਏ ਵੀ, ਖੁਦ ਤਕਲੀਫ 'ਚ ਹੁੰਦੇ ਹੋਏ ਵੀ ਤੁਹਾਨੂੰ ਇਹ ਕਹਿਣਗੇ ਕਿ ਨਹੀਂ, ਮੈਂ ਬਿਲਕੁਲ ਠੀਕ ਹਾਂ, ਮੈਂ ਆਪਣਾ ਕੰਮ ਆਪੇ ਕਰ ਲੈਂਦਾ ਹਾਂ। ਅੱਜ ਦੇ ਟਾਈਮ ਵਿੱਚ ਤੁਸੀਂ ਆਪਣਾ ਇੱਕ ਦੁੱਖ ਦੱਸੋਗੇ ਕਿਸੇ ਨੂੰ, ਉਹ ਦੋ ਗੁਣਾ ਦੱਸੇਗਾ ਕਿ ਜੇ ਤੂੰ ਬਿਮਾਰ ਆ, ਮੈਂ ਤੇਰੇ ਨਾਲੋਂ ਵੀ ਜ਼ਿਆਦਾ ਬਿਮਾਰ ਹਾਂ। ਸੋ ਇਹ ਮੇਰਾ ਮੰਨਣਾ ਆ ਕਿ 90 ਦੇ ਦਹਾਕੇ ਤੋਂ ਪਹਿਲਾਂ ਦੀਆਂ ਜਿਹੜੀਆਂ ਮਾਵਾਂ ਨੇ, ਪਹਿਲਾਂ ਦੇ ਜਿਹੜੇ ਪਿਓ ਨੇ, ਦਾਦੇ ਨੇ, ਉਹ ਆਪਣੇ ਟਾਈਮ ਦੇ ਵਿੱਚ ਖੁਦ ਬਿਮਾਰ ਹੁੰਦੇ ਹੁੰਦੇ ਹੋਏ ਵੀ ਬਹੁਤ ਸਾਰੇ ਉਹ ਕੰਮ ਆਪਣੇ ਹੱਥੀਂ ਕਰ ਜਾਂਦੇ ਸੀ। ਬਹੁਤ ਸਾਰੀਆਂ ਤਕਲੀਫਾਂ ਆਉਣ ਦੇ ਬਾਵਜੂਦ ਵੀ ਉਹ ਜ਼ਿੰਦਗੀ ਤੋਂ ਹਾਰ ਨਹੀਂ ਮੰਨਦੇ ਸੀ ਅਤੇ ਆਪਣਾ ਕੰਮ ਕਰਦੇ ਰਹਿੰਦੇ ਸੀ ਅਤੇ ਕੁਝ ਨਾ ਕੁਝ ਉਹ ਅਜਿਹਾ ਕਰਦੇ ਹੀ ਰਹਿੰਦੇ ਸੀ ਜਿਹਦੇ ਵਿੱਚ ਉਹਨਾਂ ਦਾ ਜਾਂ ਉਹਨਾਂ ਦੇ ਪਰਿਵਾਰ ਦਾ ਭਲਾ ਹੋ ਸਕੇ। ਅਤੇ ਅੱਜ ਦੀ ਜਿਹੜੀ ਪੀੜ੍ਹੀ ਆ, ਅੱਜ ਦੀ ਜਨਰੇਸ਼ਨ ਆ, ਜੇ ਤੁਸੀਂ ਕਹੋਗੇ ਕਿ ਮੈਂ ਅੱਜ ਬਿਮਾਰ ਹਾਂ, ਤਾਂ ਤੁਹਾਨੂੰ ਦੋ ਗੁਣਾ ਚਾਰ ਗੁਣਾ ਉਹ ਅੱਗੋਂ ਗੱਲਾਂ ਕਰਕੇ ਕਹਿਣਗੇ ਕਿ ਮੈਂ ਤਾਂ ਤੇਰੇ ਨਾਲੋਂ ਵੀ ਜ਼ਿਆਦਾ ਬਿਮਾਰ ਹਾਂ। ਸੋ ਇਹ ਚੀਜ਼ ਅੱਜ ਦੀ ਡੇਟ ਵਿੱਚ ਟਰੈਂਡ ਬਣਦਾ ਜਾ ਰਿਹਾ ਆ ਕਿ ਜੇ ਕਿਸੇ ਦੀ ਜਗ੍ਹਾ ਕਿਸੇ ਨੂੰ ਕੰਮ ਕਰਨਾ ਪੈ ਜਾਏ, ਉਹ ਤੁਹਾਨੂੰ ਆਪਣੇ ਦੁੱਖ ਆਪਣੇ ਨਾਲੋਂ ਵੀ ਵੱਧ ਸੁਣਾ ਦੇਗਾ ਜਿੰਨੇ ਕਿ ਤੁਸੀਂ ਉਹਨੂੰ ਸੁਣਾ ਰਹੇ ਹੋ ਕਿ ਇਹ ਵਾਲਾ ਕੰਮ ਮੇਰੇ ਕੋਲ ਨਹੀਂ ਹੋ ਰਿਹਾ, ਅੱਜ ਮੈਂ ਬਿਮਾਰ ਹਾਂ ਜਾਂ ਕੁਛ ਮੈਨੂੰ ਪ੍ਰੋਬਲਮ ਆ, ਤਾਂ ਤੁਹਾਨੂੰ ਅਗਲਾ ਇਨਸਾਨ ਆਪਣੀਆਂ ਚਾਰ ਪ੍ਰੋਬਲਮਾਂ ਉੱਥੇ ਗਿਣਾ ਦੂਗਾ। ਸੋ ਉਹੀ ਇਹ ਜਿਹੜੀ ਚੀਜ਼ ਹਿੱਸੇ ਆਈ ਸੀ, ਉਹ ਅੱਜ ਤੋਂ ਪਹਿਲਾਂ ਜਿਹੜੀ ਸਾਡੇ ਤੋਂ ਪੁਰਾਣੀ ਜਨਰੇਸ਼ਨ ਆ, ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਸੀ। ਬੇਸ਼ੱਕ ਅੱਜ ਵੀ ਇੱਦਾਂ ਦੇ ਲੋਕ ਹੋਣਗੇ ਜਿਹੜਾ ਕਿ ਆਪਣਾ ਦੁੱਖ ਵਿਅਕਤ ਨਹੀਂ ਇੱਕ ਦੂਸਰੇ ਨਾਲ ਕਰਦੇ ਕਿ ਤੁਹਾਡੇ ਕੰਮ ਆਉਂਦੇ ਨੇ, ਪਰ ਉਹ ਲੋਕ ਬਹੁਤ ਥੋੜ੍ਹੇ ਨੇ। ਪਹਿਲਾਂ ਦੇ ਸਮੇਂ ਦੇ ਵਿੱਚ ਇਹ ਲੋਕ ਬਹੁਤ ਜ਼ਿਆਦਾ ਹੁੰਦੇ ਸੀ। ਤੁਸੀਂ ਆਪਣੇ ਮਾਂ ਪਿਓ ਦੀ ਐਗਜ਼ਾਮਪਲ ਲਗਾ ਲਓ ਕਿ ਉਹ ਬਿਮਾਰ ਹੁੰਦੇ ਹੋਏ ਵੀ ਜਾਂ ਕਿਸੇ ਕੰਮ ਦੇ ਵਿੱਚ ਰੁੱਝੇ ਹੁੰਦੇ ਹੋਏ ਵੀ ਤੁਹਾਡੇ ਲਈ ਹਮੇਸ਼ਾ ਹਾਜ਼ਰ ਰਹਿੰਦੇ ਸੀ, ਪ੍ਰੈਜ਼ੈਂਟ ਰਹਿੰਦੇ ਸੀ ਕਿ ਹਾਂ, ਦੱਸੋ ਸਾਨੂੰ ਕੀ ਕੰਮ ਆ। ਅਤੇ ਅੱਜ ਦਾ ਸਮਾਂ ਇੱਦਾਂ ਦਾ ਆ, ਤੁਹਾਨੂੰ ਸਾਰੇ ਕਹਿਣਗੇ ਕਿ ਮੈਂ ਵੀ ਬਿਜ਼ੀ ਹਾਂ, ਮੈਂ ਵੀ ਬਿਜ਼ੀ ਹਾਂ। ਜੇ ਤੁਸੀਂ ਉਹਨਾਂ ਨੂੰ ਪੁੱਛੋਗੇ ਕਿ ਮੇਰੇ ਲਈ ਥੋੜ੍ਹਾ ਟਾਈਮ ਹੈ, ਤਾਂ ਉਹ ਆਪਣੀਆਂ 100 ਅਜਿਹੀਆਂ ਗਤੀਵਿਧੀਆਂ ਤੁਹਾਨੂੰ ਸੁਣਾ ਦੇਗਾ ਕਿ ਤੁਹਾਨੂੰ ਲੱਗਣਾ ਕਿ ਹਾਂ, ਵਾਕਈ ਉਹ ਬਿਜ਼ੀ ਆ। ਪਰ ਇੱਕੋ ਇੱਕ ਰੱਬ ਨੇ ਚੀਜ਼ ਬਣਾਈ ਸੀ, ਉਹ ਹੈ ਮਾਂ ਪਿਓ। ਸਾਡੇ ਵੱਡੇ ਵਡੇਰੇ ਸੀ ਜਿਹੜੇ ਸਾਡੀ ਜ਼ਿੰਦਗੀ 'ਚ ਆਏ, ਸਾਡੇ ਲਈ ਬਿਜ਼ੀ ਹੁੰਦੇ ਹੋਏ ਵੀ, ਆਪਣੀ ਸਿਹਤ ਨੂੰ ਨਾ ਦੇਖਦੇ ਹੁੰਦੇ ਵੀ ਤੁਹਾਡੇ ਲਈ ਹਰ ਇੱਕ ਤਰ੍ਹਾਂ ਦੀ ਕੁਰਬਾਨੀ ਦੇਣ ਨੂੰ, ਹਰ ਇੱਕ ਤਰ੍ਹਾਂ ਦਾ ਕੰਮ ਕਰਨ ਨੂੰ ਉਹ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੇ ਸੀ। ਸੋ ਦੋਸਤੋ, ਅਸੀਂ ਵੀ ਉਹ ਸਿਚੁਏਸ਼ਨ ਵਿੱਚ ਜਾਣਾ ਆ, ਅਸੀਂ ਵੀ ਉਹ ਲਾਈਫ ਜਿਹੜੀ ਆ ਉਹ ਜਿਊਣੀ ਆ, ਸਾਡੇ ਵੀ ਅੱਗੇ ਜਨਰੇਸ਼ਨ ਵਧਣੀ ਆ। ਕੀ ਅਸੀਂ ਉਹਨਾਂ ਵਰਗਾ ਬਣ ਸਕਾਂਗੇ ਆਉਣ ਵਾਲੇ ਟਾਈਮ ਵਿੱਚ? ਕੀ ਅਸੀਂ ਖੁਦ ਬਿਜ਼ੀ ਹੁੰਦੇ ਹੋਏ ਵੀ ਆਪਣਿਆਂ ਦੇ ਲਈ ਇੰਨਾ ਜ਼ਿਆਦਾ ਟਾਈਮ ਕੱਢ ਸਕਾਂਗੇ? ਸੋ ਇਹ ਗੱਲ ਬੜੀ ਸੋਚਣ ਵਾਲੀ ਆ, ਇਹ ਗੱਲ ਆਪਣੀ ਪੁਰਾਣੀ ਪੀੜ੍ਹੀ ਤੋਂ ਸਿੱਖਣ ਵਾਲੀ ਆ, ਆਪਣੇ ਮਾਂ ਪਿਓ ਤੋਂ ਸਿੱਖਣ ਵਾਲੀ ਆ।
ਇਹ ਨਾ ਹੋਵੇ ਕਿ ਤੁਹਾਨੂੰ ਸਾਰੇ ਕੰਮ ਮਜਬੂਰੀ 'ਚ ਕਰਨੇ ਪੈਣ ਕਿ ਹਾਂ, ਇਹ ਮੇਰੀ ਔਲਾਦ ਆ, ਮੈਨੂੰ ਮਜਬੂਰੀ ਵਸ ਇਹ ਕੰਮ ਕਰਨਾ ਪੈ ਰਿਹਾ। ਇਹ ਕੰਮ ਜੇ ਤੁਸੀਂ ਮਜਬੂਰੀ ਵਸ ਕਰੋਗੇ ਤਾਂ ਉਹ ਮਜਬੂਰੀ ਜਦੋਂ ਤੁਹਾਡੀ ਉਹ ਖਤਮ ਹੋ ਗਈ ਤਾਂ ਤੁਹਾਡਾ ਪਿਆਰ ਵੀ ਆਪਣੇ ਬੱਚਿਆਂ ਨਾਲ, ਆਉਣ ਵਾਲੀ ਜਨਰੇਸ਼ਨ ਦੇ ਨਾਲ ਉਹ ਖਤਮ ਹੋਣਾ ਸ਼ੁਰੂ ਹੋ ਜਾਏਗਾ। ਤਾਂ ਜੋ ਤੁਸੀਂ ਅੱਜ ਕਰੋਗੇ, ਅੱਜ ਦੀ ਡੇਟ ਵਿੱਚ ਜੋ ਵੀ ਤੁਸੀਂ ਐਕਸ਼ਨ ਕਰੋਗੇ, ਜੋ ਵੀ ਕੰਮ ਕਰੋਗੇ, ਉਹ ਤੁਹਾਡੀ ਆਉਣ ਵਾਲੀ ਪੀੜ੍ਹੀ ਨੇ ਜ਼ਰੂਰ ਦੇਖਣਾ ਆ। ਜਿਹੜੇ ਅੱਜ ਦੀ ਡੇਟ ਵਿੱਚ ਨਵੇਂ ਮਾਂ ਪਿਓ ਬਣ ਰਹੇ ਨੇ, ਜਿਨ੍ਹਾਂ ਘਰ ਨਿਊ ਬੇਬੀ ਹੁਣ ਦੇ ਟਾਈਮ ਵਿੱਚ ਹੋ ਰਹੇ ਨੇ ਪਿਛਲੇ 2-3 ਸਾਲਾਂ ਤੋਂ ਜਾਂ ਲਾ ਲਓ 5 ਸਾਲਾਂ ਤੋਂ ਵਿੱਚ, ਸੋ ਜੋ ਵੀ ਉਹਨਾਂ ਨੇ ਦੇਖਣਾ ਆ, ਘਰ ਦਾ ਮਾਹੌਲ ਦੇਖਣਾ ਆ, ਜੋ ਵੀ ਤੁਸੀਂ ਘਰ ਦੇ ਵਿੱਚ ਕੰਮ ਕਰਨੇ ਆ, ਉਹ ਸਾਰੀਆਂ ਚੀਜ਼ਾਂ ਉਹਨਾਂ ਦੇ ਦਿਮਾਗ ਵਿੱਚ ਹੌਲੀ ਹੌਲੀ ਸੈੱਟ ਹੋਈ ਜਾਣੀਆਂ ਵੀ। ਜਿੱਦਾਂ ਦਾ ਤੁਸੀਂ ਐਕਸ਼ਨ ਕਰੋਗੇ, ਤੁਹਾਨੂੰ ਬੱਚਿਆਂ ਦੇ ਵਿੱਚੋਂ ਉੱਦਾਂ ਦਾ ਰਿਐਕਸ਼ਨ ਮਿਲਣਾ ਸ਼ੁਰੂ ਹੋ ਜਾਣਾ। ਆਪਾਂ ਬਚਪਨ ਤੋਂ ਹੀ ਸੁਣਦੇ ਹਾਂ, ਯਾਰ ਉਹਨਾਂ ਦੇ ਘਰ ਮਾਹੌਲ ਇੱਦਾਂ ਦਾ ਕਿ ਹਰ ਇੱਕ ਗਾਲੀ ਗਲੋਚ ਕਰਦਾ, ਤਾਂ ਬੱਚੇ ਵੀ ਉਹ ਚੀਜ਼ ਵੱਲ ਵਧਣਾ ਸ਼ੁਰੂ ਹੋ ਜਾਂਦੇ ਨੇ, ਤਾਂ ਆਸਾਨੀ ਨਾਲ ਉਹ ਜਿਹੜੀਆਂ ਚੀਜ਼ਾਂ ਉਹ ਸਿੱਖ ਜਾਂਦੇ ਨੇ। ਤਾਂ ਕਿਉਂ ਨਾ ਉੱਥੇ ਆਪਾਂ ਆਪਣਾ ਆਪਣਾ ਨੇਚਰ ਹੀ ਇਹੋ ਜਿਹਾ ਰੱਖੀਏ ਕਿ ਜਿਹੜੀਆਂ ਚੀਜ਼ਾਂ ਉਹਨਾਂ ਦੇ ਲਈ ਆਉਣ ਵਾਲੇ ਸਮੇਂ ਵਿੱਚ ਬਹੁਤ ਹੀ ਜ਼ਿਆਦਾ ਸਹੀ ਸਾਬਤ ਹੋਣਗੀਆਂ। ਸੋ ਉਹ ਪਨੀਰੀ, ਉਹ ਜਿਹੜੀ ਪੁਰਾਣੀ ਜਨਰੇਸ਼ਨ ਆ, ਉਹਨਾਂ ਦੇ ਵਿੱਚੋਂ ਕੁਝ ਸਿੱਖ ਕੇ ਜੇ ਅਸੀਂ ਵੀ ਅੱਗੇ ਵੰਡ ਦਾਂਗੇ ਤਾਂ ਮੈਨੂੰ ਲੱਗਦਾ ਆ ਕਿ ਆਪਣੀ ਜ਼ਿੰਦਗੀ ਹੋਰ ਜ਼ਿਆਦਾ ਸੌਖੀ ਹੋ ਜਾਏਗੀ। ਅੱਜ ਜੇ ਤੁਸੀਂ ਕਹਿੰਦੇ ਹੋ ਕਿ ਸਾਡਾ ਕੋਈ ਹੈ ਨਹੀਂ ਹੈ, ਸਾਡੀ ਕੋਈ ਦੇਖਭਾਲ ਕਰੇ, ਸੋ ਜਿੰਨੀ ਤੁਸੀਂ ਆਪਣੇ ਮਾਂ ਪਿਓ ਦੀ ਕੀਤੀ ਹੋਏਗੀ ਤਾਂ ਉਵੇਂ ਹੀ ਤੁਹਾਡੇ ਨਾਲ ਵੀ ਅੱਗੇ ਉਹ ਵਰਤਾਰਾ ਹੋਏਗਾ। ਸੋ ਤੁਸੀਂ ਫਿਰ ਇਹ ਆਪਣੇ ਆਪ ਨੂੰ ਕਹਿ ਨਹੀਂ ਸਕਦੇ ਕਿ ਮੈਂ ਤਾਂ ਬਹੁਤ ਜ਼ਿਆਦਾ ਸੇਵਾ ਕੀਤੀ, ਅੱਗੋਂ ਬੱਚਿਆਂ ਨੇ ਨਹੀਂ ਕੀਤੀ। ਇਹ 100% ਸ਼ੋਰ ਆ। ਹਾਂ, ਉੱਪਰ ਨੀਚੇ ਥੋੜ੍ਹਾ ਪਰਸੈਂਟੇਜ ਵਿੱਚ ਘੱਟ ਵੱਧ ਹੋ ਸਕਦਾ, ਪਰ ਤੁਸੀਂ ਜਿਹੜੇ ਐਕਸ਼ਨ ਕਰੋਗੇ ਉਹ ਤੁਹਾਡੇ ਬੱਚਿਆਂ 'ਤੇ ਬਹੁਤ ਜ਼ਿਆਦਾ ਪ੍ਰਭਾਵ ਛੱਡਦੀਆਂ ਨੇ ਚੀਜ਼ਾਂ। ਜਿੱਦਾਂ ਦਾ ਤੁਸੀਂ ਘਰ ਦੇ ਵਿੱਚ ਮਾਹੌਲ ਰੱਖੋਗੇ, ਉਵੇਂ ਦੀਆਂ ਚੀਜ਼ਾਂ ਹੀ ਤੁਸੀਂ ਅੱਗੇ ਸਿੱਖੋਗੇ, ਅੱਗੇ ਤੁਸੀਂ ਉਹਨਾਂ ਨੂੰ ਦੱਸੋਗੇ। ਸੋ ਇਹ ਬਹੁਤ ਜ਼ਿਆਦਾ ਡਿਪੈਂਡ ਕਰਦਾ ਆ ਤੁਹਾਡੇ ਉੱਤੇ, ਤੁਹਾਡੇ ਘਰ ਦੇ ਮਾਹੌਲ ਦੇ ਉੱਤੇ। ਸੋ ਇਹ ਗੱਲ ਮੈਂ ਤਾਂ ਕਰ ਰਿਹਾ ਕਿ ਅੱਜ ਦੇ ਸਮੇਂ ਦੇ ਵਿੱਚ ਜੇ ਤੁਸੀਂ ਕਿਸੇ ਲਈ ਥੋੜ੍ਹਾ ਵੀ ਟਾਈਮ ਕੱਢਦੇ ਹੋ ਨਾ, ਜਾਂ ਤੁਹਾਡੇ ਲਈ ਕੋਈ ਆਪਣਾ ਕੰਮ ਛੱਡ ਕੇ ਤੁਹਾਡਾ ਕੋਈ ਕੰਮ ਕਰ ਰਿਹਾ ਨਾ ਅੱਜ ਦੀ ਡੇਟ ਵਿੱਚ, ਤਾਂ ਉਹ ਬਹੁਤ ਹੀ ਜ਼ਿਆਦਾ ਵੱਡੀ ਗੱਲ ਆ। ਤਾਂ ਉਹਦੇ ਪਿੱਛੇ ਉਹਦਾ ਮੋਟਿਵ ਕੀ ਆ, ਉਹਦੇ ਪਿੱਛੇ ਉਹਨੂੰ ਕਿਹੋ ਜਿਹੀ ਸਿੱਖਿਆ ਮਿਲੀ ਆ, ਇਹ ਵੀ ਬਹੁਤ ਸੋਚਣ ਦੀ ਲੋੜ ਆ। ਸੋ ਹਰ ਇੱਕ ਤੁਹਾਡੇ ਕੰਮ ਨਹੀਂ ਆਏਗਾ, ਕੁਝ ਪਰਸਨ ਹੀ ਹੁੰਦੇ ਆ ਤੁਹਾਡੀ ਜਿਹੜੀ ਰੀਅਲ ਲਾਈਫ ਵਿੱਚ ਕੰਮ ਆਉਣਗੇ। ਇੰਸਟਾਗ੍ਰਾਮ 'ਤੇ, ਫੇਸਬੁੱਕ 'ਤੇ, YouTube 'ਤੇ ਬਹੁਤ ਸਾਰੇ ਤੁਹਾਡੇ ਫੋਲੋਵਰ ਹੋ ਸਕਦੇ ਨੇ, ਪਰ ਐਕਚੁਅਲ ਦੇ ਲਾਈਫ ਜਿਹੜੀ ਤੁਹਾਡੀ ਐਕਚੁਅਲ ਦੇ ਲਾਈਫ ਜਿਹੜੀ ਤੁਸੀਂ ਜੀ ਰਹੇ ਹੋ, ਉਹਦੇ ਵਿੱਚ ਤੁਹਾਡੇ ਨਾਲ ਕੌਣ ਖਲੋਂਦਾ ਆ, ਤੁਹਾਡੇ ਨਾਲ ਆ ਕੇ ਕੌਣ ਡਿਸਕਸ ਕਰਦਾ ਆ, ਉਹ ਗਰਾਊਂਡ ਲੈਵਲ 'ਤੇ ਆ ਕੇ ਤੁਹਾਡੇ ਨਾਲ ਜਿਹੜੀ ਆਪਸ ਦੇ ਵਿੱਚ ਟਾਕ ਹੋਣੀ ਆ, ਜਿਹੜੀ ਤੁਸੀਂ ਆਪਣੇ ਮਾਂ ਪਿਓ ਨਾਲ ਵੀ ਨਹੀਂ ਕਰ ਸਕਦੇ, ਆਪਣੇ ਬੱਚਿਆਂ ਨਾਲ ਵੀ ਨਹੀਂ ਕਰ ਸਕਦੇ, ਸਿਰਫ ਆਪਣੇ ਯਾਰ ਦੋਸਤ ਨਾਲ ਜਾਂ ਆਪਣੇ ਹਮ ਉਮਰ ਦੇ ਨਾਲ ਕਰ ਸਕਦੇ ਜੇ। ਉਹੋ ਜਿਹੇ ਇਨਸਾਨ ਜ਼ਿੰਦਗੀ ਵਿੱਚ ਅੱਜ ਦੀ ਡੇਟ ਵਿੱਚ ਬਹੁਤ ਹੀ ਘੱਟ ਨੇ। ਹਰੇਕ ਕੋਈ ਸੋਸ਼ਲ ਮੀਡੀਆ 'ਤੇ ਫੇਸਬੁੱਕ ਤੇ, ਇੰਸਟਾਗ੍ਰਾਮ ਤੇ ਖੁਸ਼-ਖੁਸ਼ ਦਿਖਣਾ ਚਾਹੁੰਦਾ ਆ, ਪਰ ਕੀ ਰੀਅਲ ਲਾਈਫ ਵਿੱਚ ਆਪਾਂ ਸਾਰੇ ਖੁਸ਼ ਹਾਂ? ਕੀ ਸਾਡੇ ਮਨਾਂ ਵਿੱਚ ਓਨਾ ਪਿਆਰ ਹੈ ਜਿੰਨਾ ਸਾਡੇ ਮਾਂ ਪਿਓ ਨੇ, ਸਾਡੇ ਜਿਹੜੀ ਪੁਰਾਣੀ ਜਨਰੇਸ਼ਨ ਜਾਂ ਆਪਾਂ ਇਕੱਠੇ ਬੈਠ ਕੇ ਇੱਕ ਦੂਸਰੇ ਨਾਲ ਬਿਨਾਂ ਕਿਸੇ ਤੋਂ ਜੈਲਸੀ ਫੀਲ ਕੀਤੇ, ਬਿਨਾਂ ਕਿਸੇ ਤੋਂ ਲੜਾਈ ਝਗੜੇ ਤੋਂ ਬਿਨਾਂ ਆਪਾਂ ਬੈਠ ਕੇ ਘੰਟਾ ਘੰਟਾ ਗੱਲਾਂ ਮਾਰਨੀਆਂ, ਸ਼ਰਾਰਤਾਂ ਕਰਨੀਆਂ? ਕੀ ਅੱਜ ਦੀ ਜਨਰੇਸ਼ਨ, ਤੁਹਾਡੇ ਜਿਹੜੇ ਨੈਕਸਟ ਹੁਣ ਬੱਚੇ ਨੇ, ਕੋਈ 5 ਸਾਲ ਦਾ, 10 ਸਾਲ ਦਾ, 12 15 ਸਾਲ ਦੇ ਬੱਚੇ, ਉਹ ਇਕੱਠੇ ਬੈਠ ਕੇ ਕੀ ਉਹ ਖੇਡਦੇ ਨੇ? ਜਿਸ ਘਰ ਵਿੱਚ ਖੇਡਦੇ ਨੇ, ਬੈਠਦੇ ਨੇ, ਪਿਆਰ ਹੈਗਾ ਆ ਤਾਂ ਬਹੁਤ ਚੰਗੀ ਗੱਲ ਆ। ਪਰ ਆਉਣ ਵਾਲੀ ਪੀੜ੍ਹੀ ਜਿਹੜੀ ਆ ਉਹ ਸੋਸ਼ਲ ਮੀਡੀਆ ਤੇ ਸਿਰਫ ਖੁਸ਼ ਦਿਖਣਾ ਚਾਹੁੰਦੀ ਆ। ਰੀਅਲ ਲਾਈਫ ਵਿੱਚ ਇੰਨੀ ਜ਼ਿਆਦਾ ਨਫ਼ਰਤ ਫੈਲ ਗਈ ਆ, ਇੰਨੀ ਜ਼ਿਆਦਾ ਜੈਲਸੀ ਹੋ ਚੁੱਕੀ ਆ, ਇੰਨੇ ਜ਼ਿਆਦਾ ਜਿਹੜੇ ਉਹ ਮੈਨਰਸ ਲੈਸ ਹੋ ਗਏ ਨੇ, ਮਤਲਬ ਇੱਕ ਦੂਸਰੇ ਨੂੰ ਕਿੱਦਾਂ ਮਾਨ ਸਨਮਾਨ ਦੇਣਾ, ਵੱਡਿਆਂ ਦਾ ਕਿਵੇਂ ਆਦਰ ਕਰਨਾ, ਉਹ ਚੀਜ਼ਾਂ ਬਹੁਤ ਹੀ ਪਿੱਛੇ ਰਹਿ ਗਈਆਂ। ਬਹੁਤ ਘੱਟ ਫੈਮਲੀਆਂ ਨੇ ਜਿਹੜੀਆਂ ਇਹਨਾਂ ਚੀਜ਼ਾਂ ਨੂੰ ਲੈ ਕੇ ਅੱਗੇ ਵਧ ਰਹੇ ਨੇ ਕਿ ਜਿਹੜੇ ਆਪਣੇ ਬੱਚਿਆਂ ਨੂੰ ਟੋਕਦੇ ਵੀ ਨਹੀਂ, ਜਿੱਥੇ ਟੋਕਣਾ ਬਣਦਾ ਉੱਥੇ ਵੀ ਨਹੀਂ ਟੋਕਦੇ। ਸੋ ਇਹਨਾਂ ਚੀਜ਼ਾਂ ਦੇ ਪ੍ਰਤੀ ਤੁਹਾਨੂੰ ਜਿਹੜਾ ਉਹ ਅਵੇਅਰ ਹੋਣ ਦੀ ਜ਼ਰੂਰਤ ਆ। ਇਹ ਮੈਂ ਤਾਂ ਕਹਿ ਰਿਹਾ ਕਿ ਅੱਗੇ ਜਾ ਕੇ ਇਸ ਲਾਈਫ ਵਿੱਚ ਤੁਸੀਂ ਵੀ ਕਦਮ ਰੱਖਣਾ ਆ। ਜਾਣੇ ਅਣਜਾਣੇ ਵਿੱਚ ਜੇ ਤੁਹਾਨੂੰ ਲੱਗਦਾ ਕਿ ਨਹੀਂ, ਇਹ ਸਾਡੇ ਨਾਲ ਇੱਦਾਂ ਨਹੀਂ ਹੋਣਾ, ਹਰ ਇੱਕ ਨੂੰ ਇਸ ਪੜਾਅ ਦੇ ਵਿੱਚੋਂ ਲੰਘਣਾ ਪੈਣਾ ਆ। ਸੋ ਉਹ ਚੀਜ਼ ਤੁਹਾਡੇ ਲਈ ਮੈਟਰ ਬਹੁਤ ਜ਼ਿਆਦਾ ਉਦੋਂ ਕਰੇਗੀ, ਪਰ ਉਸ ਚੀਜ਼ ਲਈ ਜੇ ਤੁਸੀਂ ਤਿਆਰ ਹੋਣਾ, ਉਹਦੀ ਤੁਹਾਨੂੰ ਤਿਆਰੀ ਅੱਜ ਤੋਂ ਹੀ ਸ਼ੁਰੂ ਕਰਨੀ ਪਏਗੀ ਕਿ ਤੁਸੀਂ ਕਿੱਧਰ ਨੂੰ ਜਾ ਰਹੇ ਹੋ, ਤੁਹਾਡੀ ਆਉਣ ਵਾਲੀ ਜਨਰੇਸ਼ਨ ਕਿੱਧਰ ਨੂੰ ਜਾਏਗੀ। ਸੋ ਦੋਸਤੋ, ਇਹ ਮੈਂ ਗੱਲ ਤਾਂ ਫੜੀ ਸੀ ਕਿ ਜਿਹੜੇ ਹੁਣ ਦੇ ਟਾਈਮ ਵਿੱਚ ਆ ਆਪਣੇ ਜਿਹੜੇ ਮਾਂ-ਬਾਪ ਆ ਜਾਂ ਸਾਡੇ ਜਿਹੜੇ ਪੁਰਾਣੀ ਜਨਰੇਸ਼ਨ ਦੇ ਸਾਡੇ ਦਾਦੇ ਦਾਦੀਆਂ ਦੇ ਟਾਈਮ ਤੇ ਸੀ, ਉਹ ਬਿਜ਼ੀ ਹੋਣ ਦੇ ਬਾਅਦ ਵੀ ਆਪਣਾ ਕੀ ਕਹਿ ਰਹੇ ਆਪਾਂ ਵੀ ਬਿਮਾਰ ਹੋਣ ਦੇ ਬਾਵਜੂਦ ਵੀ ਉਹ ਤੁਹਾਡੇ ਲਈ ਹਮੇਸ਼ਾ ਤਿਆਰ ਬਰ ਤਿਆਰ ਸੀ। ਤੁਹਾਡੇ ਰਿਸ਼ਤੇਦਾਰ ਵੀ ਤੁਹਾਡੇ ਨਾਲ ਹਮੇਸ਼ਾ ਉਹ ਖੜ੍ਹਦੇ ਸੀ। ਅੱਜ ਦੀ ਡੇਟ ਵਿੱਚ ਕੀ ਉਹ ਚੀਜ਼ਾਂ ਸਾਰੀਆਂ ਹੈ? ਅੱਜ ਤੁਹਾਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਕਿ ਤੁਹਾਡੇ ਨਾਲ ਉਹ ਹਮੇਸ਼ਾ ਮੋਢੇ ਨਾਲ ਮੋਢਾ ਜੋੜ ਕੇ ਖੜ੍ਹਦੇ ਆ? ਸੋ ਇਹ ਚੀਜ਼ਾਂ ਬਹੁਤ ਵਿਚਾਰਨ ਵਾਲੀਆਂ, ਕਿਉਂਕਿ ਇਸ ਧਰਤੀ 'ਤੇ ਜੇ ਆਏ ਹਾਂ, ਇਨਸਾਨ ਦਾ ਜੇ ਇਨਸਾਨ ਨਾਲ ਪਿਆਰ ਹੀ ਨਹੀਂ, ਜੇ ਸਾਥ ਹੀ ਨਹੀਂ, ਤਾਂ ਕੀ ਆਹ ਜਿਹੜੇ ਗੈਜਟਸ ਇਹ ਸਾਡੇ ਕੰਮ ਆਉਣਗੇ? ਇਹ ਫੇਸਬੁੱਕ ਕੀ ਫਰੈਂਡਸ ਸਾਡੇ ਕੰਮ ਆਉਣਗੇ? ਇਹ ਮੋਬਾਇਲ, ਲੈਪਟੋਪ, ਕਿੰਨੀਆਂ ਸਾਰੀਆਂ ਚੀਜ਼ਾਂ ਆ ਗਈਆਂ, ਗੱਡੀਆਂ, ਕਾਰਾਂ, ਕੀ ਇਹ ਤੁਹਾਡੇ ਕੰਮ ਆਉਣਗੀਆਂ? ਇਹ ਤਾਂ ਉਨੀ ਦੇਰ ਹੀ ਤੁਹਾਡੇ ਅੰਡਰ ਨੇ ਜਿੰਨੀ ਦੇਰ ਤੁਸੀਂ ਇਸ ਧਰਤੀ 'ਤੇ ਹੈਗੇ ਜੇ, ਉਨੀ ਦੇਰ ਹੀ ਤੁਹਾਡੀ ਆਗਿਆ ਇਹ ਮੰਨਣਗੇ। ਉਸ ਤੋਂ ਬਾਅਦ ਨਹੀਂ ਪਤਾ ਜਿਸ ਘਰ ਵਿੱਚ ਤੁਸੀਂ ਰਹਿ ਰਹੇ ਇੱਥੇ ਕੌਣ ਆ ਜਾਏਗਾ, ਜਿਹੜਾ ਫੋਨ ਤੁਸੀਂ ਚਲਾ ਰਹੇ ਕਿਹਦੇ ਹੱਥ ਜਾਣਾ, ਜਿਹੜੀ ਗੱਡੀ ਤੁਸੀਂ ਚਲਾ ਰਹੇ ਹੋ ਉਹ ਕਿਸ ਇਨਸਾਨ ਦੇ ਹੱਥ ਚੱਲ ਜਾਣੀ। ਤੁਹਾਡੇ ਹੱਥ ਵਿੱਚ ਕੁਛ ਨਹੀਂ ਹੈ, ਸਿਰਫ ਉਨੀ ਦੇਰ ਤੁਹਾਡਾ ਕੰਟਰੋਲ ਹੈ ਜਿੰਨੀ ਦੇਰ ਤੁਸੀਂ ਅਲਾਈਵ ਹੋ, ਜਿੰਨੀ ਦੇਰ ਤੁਸੀਂ ਜਿੰਦਾ ਜੇ। ਸੋ ਇਸ ਕਰਕੇ ਆਪਣੇ ਪੀੜ੍ਹੀ ਥੱਲੇ ਅਸੀਂ ਆਪ ਸੋਟਾ ਮਾਰ ਲਈਏ, ਇਨਕਲੂਡਿੰਗ ਮੀ, ਇਨਕਲੂਡਿੰਗ ਆਲ ਉਹ ਜਿਹੜੇ ਸਾਰੇ ਬੰਦੇ, ਸਾਰੇ ਇਨਸਾਨ ਜਿਹੜੇ ਕਿ ਸੋਚਦੇ ਨੇ ਕਿ ਨਹੀਂ, ਇਹ ਚੀਜ਼ ਮੇਰੇ ਨਾਲ ਨਹੀਂ ਵਾਪਰੇਗੀ। ਇਸ ਬਾਰੇ ਤੁਹਾਨੂੰ ਸੋਚਣ ਦੀ, ਸਮਝਣ ਦੀ ਜ਼ਰੂਰਤ ਆ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ।